burj tehal Dass ਤਕਰੀਬਨ ਸਵੇਰੇ ਸਵਾ ਤਿੰਨ ਵਜੇ ਦੀ ਇਹ ਵੀਡੀਓ ਹੈ ਤੇ ਸਵੇਰੇ ਇਹ ਖਬਰ ਮਿਲੀ ਹੈ ਕਿ burj tehal Dass ਜਿਹੜਾ ਬੰਨ ਸੀ, ਉਹ ਦੋ ਜਗ੍ਹਾ ਤੋਂ ਟੁੱਟ ਗਿਆ। ਵੈਸੇ ਪਹਿਲਾਂ ਵੀ ਪਾਣੀ ਖੇਤਾਂ ਜਾ ਰਿਹਾ ਸੀਗਾ, ਪਰ ਇਸ ਵੇਲੇ ਦੋ ਜਗ੍ਹਾ ਤੋਂ burj tehal Dass ਬੰਨ ਟੁੱਟ ਗਿਆ ਹੈ। ਉਹ ਅਡਾਪੜ ਦੇ ਕੋਲ ਹੈ ਤੇ ਮੀਡੀਆ ਬੜੀ ਜਹਿਦ ਪੂਰੇ ਦੋ ਦਿਨ ਦਿਨ ਰਾਤ ਨੌਜਵਾਨ ਲੱਗੇ ਰਹੇ, ਪਰ ਉਸ ਤੋਂ ਬਾਅਦ ਵੀ ਇਹ ਬੰਨ ਜਿਹੜਾ ਹੁਣ ਦੋ ਜਗ੍ਹਾ ਟੁੱਟ ਚੁੱਕਾ ਆ। ਰਿੰਗ ਬੰਨ ਬਣਾਉਣ ਦੀ ਵੀ ਕੋਸ਼ਿਸ਼ ਪ੍ਰਸ਼ਾਸਨ ਵੱਲੋਂ ਕੀਤੀ ਗਈ ਸੀ, ਪਰ ਜਿਹੜਾ ਹੁਣ ਪਾਣੀ ਹੈ ਉਹ ਖੇਤਾਂ ਵੱਲ, ਜਿਹੜਾ ਖੇਤਾਂ ਵੱਲ ਆਉਣਾ ਸ਼ੁਰੂ ਹੋ ਗਿਆ ਹੈ। ਹਾਲੇ ਪਾਣੀ ਦੀ ਸਪੀਡ ਬਹੁਤੀ ਨਹੀਂ ਹੈ, ਪਰ ਫਿਰ ਵੀ ਪਾਣੀ ਜਿਹੜਾ ਆ ਲਗਾਤਾਰ ਵੱਧ ਰਿਹਾ। ਹਲੇ ਵੀ ਲੋਕ ਜੱਦੋ ਜਹਿਦ ਇਹ ਬੰਨ ਨੂੰ ਬਚਾਉਣ ਦੇ ਵਿੱਚ ਲੱਗੇ ਹੋਏ ਆ, ਪਰ burj tehal Dass ਇੱਕ ਬੁਰੀ ਖਬਰ ਹੈ ਕਿ ਦੋ ਜਗ੍ਹਾ ਬੰਨ ਟੁੱਟ ਟੁੱਟ ਚੁੱਕਾ ਆ ਤੇ ਪ੍ਰਸ਼ਾਸਨ ਨੇ ਦੀ ਵੀ ਕੋਸ਼ਿਸ਼ ਜਿਹੜੀ ਹੈ ਜਾਰੀ ਹੈ, ਪਰ ਲੋਕਾਂ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਕਿਉਂਕਿ ਬੰਨ ਨੂੰ ਬਚਾਉਣ ਲਈ। ਤੇ ਕੱਲ੍ਹ ਹੀ ਬੰਨ ਜਿਹੜਾ ਤਕਰੀਬਨ ਟੁੱਟ ਚੁੱਕਾ ਸੀ ਦੁਪਹਿਰ ਵੇਲੇ, ਪਰ ਫਿਰ ਰਿੰਗ ਬੰਨ ਨੇ ਪਾਣੀ ਜਾਣ ਤੋਂ ਰੋਕਿਆ ਰੱਖਿਆ। ਇਹ ਸਾਰੀਆਂ ਤਸਵੀਰਾਂ ਉੱਥੇ ਦੀਆਂ ਤੇ ਇਸ ਵੇਲੇ ਜਿਹੜੀਆਂ ਤਾਜ਼ੀਆਂ ਤਾਜ਼ੇ ਹਾਲਾਤ ਹਨ ਬੰਨ ਦੇ। ਬੰਨ ਜਿਹੜਾ ਆ ਉਹ ਦੋ ਜਗ੍ਹਾ ਟੁੱਟ ਚੁੱਕਾ ਆ।
ਪਿੰਡ ਤਲਵੰਡੀ ਸਿੱਧੂ,
ਕਿਉਂਕਿ ਪਾਣੀ ਦਾ ਜਿਹੜਾ ਸਪੀਡ ਸੀ ਇਸ ਸਾਈਡ ਨੂੰ ਢਾਹ ਬਹੁਤ ਜ਼ਿਆਦਾ ਲੱਗੀ ਹੋਈ ਸੀ, ਇਸ ਕਰਕੇ ਬੰਨ ਨੂੰ ਨਹੀਂ ਬਚਾਇਆ ਜਾ ਸਕੇ।
ਪਾਰਟ ਬਹੁਤ ਛੱਡਿਆ ਗਿਆ। ਦੇ ਨੌਜਵਾਨਾਂ
ਹੁਣ ਇਹ ਹੈ ਕਿ ਰੱਬ ਮੂਹਰੇ ਹੀ ਅਰਦਾਸ ਹੈ ਕਿ ਜਿਹੜਾ ਨੁਕਸਾਨ ਹੈ ਉਸ ਤੋਂ ਬਚਾਇਆ ਜਾ ਸਕੇ। ਇਹ ਤਸਵੀਰਾਂ ਹਨ ਜੀ burj tehal Dass ਦੀਆਂ, ਜਿਹੜਾ ਜਾਣਕਾਰੀ ਮਿਲੀ ਹੈ ਕਿ ਦੋ ਜਗ੍ਹਾ ਤੋਂ ਬੰਨ ਟੁੱਟ ਚੁੱਕਾ ਹੈ। ਤੇ ਤਸਵੀਰਾਂ ਉੱਥੇ ਦੀਆਂ ਜਿਸ ਸਮੇਂ ਨੌਜਵਾਨ ਜਿਹੜੇ ਜੱਦੋ-ਜਹਿਦ ਕਰ ਰਹੇ ਸੀਗੇ, ਪਰ ਹੁਣ ਜਿਹੜੇ ਰਿੰਗ ਬੰਨ ਵੀ ਦੁਪਹਿਰ ਵੇਲੇ ਬਣਾਇਆ ਗਿਆ ਸੀਗਾ, ਪਰ ਰਿੰਗ ਬੰਨ ਵੀ ਨਹੀਂ ਬਚਾ ਸਕਿਆ ਤੇ ਰਿੰਗ ਬੰਨ ਚੋਂ ਵੀ ਪਾਣੀ ਜਿਹੜਾ ਆ ਉਹ ਲਗਾਤਾਰ ਖੇਤਾਂ ਵੱਲ ਜਾ ਰਿਹਾ। ਨੌਜਵਾਨ ਹਲੇ ਵੀ ਕੋਸ਼ਿਸ਼ ਲੱਗੇ ਰਹੇ ਆ ਸਵਾ ਤਿੰਨ ਵਜੇ ਦੀ।